ਇਹ ਏਰੀਆ ਹੈਗਾ ਲੋਹਾ ਮੰਡੀ, ਫਗਵਾੜਾ ਸ਼ਹਿਰ ਦੇ ਵਿੱਚ ਲੋਹਾ ਮੰਡੀ ਦਾ ਏਰੀਆ ਹੈ। ਤੇ ਪਿੱਛੇ ਦੇਖੋ, ਅੰਕਲ ਬੜੀ ਮੁਸ਼ਕਲ ਨਾਲ ਆਪਣਾ ਸਮਾਨ ਲੈ ਕੇ ਆ ਰਹੇ ਆ ਤੇ ਮੈਨੂੰ ਲੱਗਦਾ ਤਰਪੈਲਾ ਲੈ ਕੇ ਆ ਰਹੇ ਆ। ਹਾਂਜੀ ਅੰਕਲ, ਤਰਪੈਲਾ ਲੈ ਕੇ ਆ ਰਹੇ ਤੁਸੀਂ?
ਹਾਂਜੀ ਹਾਂਜੀ ਹਾਂਜੀ
ਘਰ ਦੇ ਵਿੱਚ ਕੋਈ ਦਿੱਕਤ ਆਈ ਤਾਂ ਤਰਪੈਲਾ ਲੈਣ ਆਏ ਆ?
ਹਾਂਜੀ ਹਾਂਜੀ, ਮਕਾਨ ਚੋਣ ਲੱਗ- ਲੈਂਟਰ ਚੋਣ ਲੱਗ ਪਿਆ ਜੀ।
ਤੇ ਜਿੱਦਾਂ ਬਾਰਿਸ਼ ਹਟ ਨਹੀਂ ਰਹੀ ਸੀਗੀ, ਬੜੀ ਮੁਸ਼ਕਲ ਨਾਲ ਲੋਕ ਦੇਖ ਰਹੇ ਸੀ, ਆ ਜਾ ਰਹੇ ਆ ਲੋਕ, ਤੁਸੀਂ ਵੀ ਬੜੀ ਮੁਸ਼ਕਲ ਨਾਲ ਪਜਾਮਾ ਉੱਚਾ ਕਰਕੇ ਲੰਘਦੇ ਪਏ ਆ।
ਹਾਂਜੀ, ਪਾਣੀ ਕਰਕੇ, ਪਾਣੀ ਬਹੁਤ ਪਾਣੀ ਦਾ ਪਾਣੀ।
ਫਿਰ ਸਮਾਨ ਵੀ ਲੈਣਾ ਬਹੁਤ ਜ਼ਰੂਰੀ ਤੁਹਾਨੂੰ।
ਹਾਂਜੀ ਹਾਂਜੀ, ਜ਼ਰੂਰੀ ਹੈ ਜੀ।
ਮੀਂਹ ਤੋਂ ਬਾਅਦ ਦੇ ਜੋ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ, ਹੱਲੇ ਵੀ ਪਾਣੀ ਬਹੁਤ ਜ਼ਿਆਦਾ ਖੜਾ ਹੈ। ਮੰਡੀ ਇਹਦੀ ਬੈਕ ਸਾਈਡ ਤੇ ਮੰਡੀ ਹੈ ਤੇ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਖੜਾ। ਬਾਰਿਸ਼ ਤਾਂ ਹਟ ਚੁੱਕੀ ਹੈ ਪਰ ਫਿਰ ਵੀ ਪਾਣੀ ਬਹੁਤ ਜ਼ਿਆਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਬੜੀ ਪ੍ਰੋਬਲਮ ਆ ਰਹੀ ਹੈ। ਬੜੀ ਮੁਸ਼ਕਲ ਨਾਲ ਜਾ ਰਹੇ ਆ ਪਾਣੀ ਦੇ ਵਿੱਚੋਂ ਨਿਕਲ ਕੇ। ਪਾਣੀ ਵੀ ਬਹੁਤ ਗੰਦਾ ਹੁੰਦਾ ਵਾ ਕਿ ਇਹਦੇ ਨਾਲ ਪ੍ਰੋਬਲਮਸ ਵੀ ਹੁੰਦੀਆਂ ਨੇ, ਸੌ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਪਾਣੀ ਦੇ ਵਿੱਚ ਪਤਾ ਨਹੀਂ ਕੀ ਕੀ ਚੀਜ਼ ਤੁਰਦੀ ਹੈ, ਗੰਦਮੰਦ ਹੁੰਦਾ ਵਾ, ਉਹਦੇ ਫਿਰ ਵੀ ਬਾਵਜੂਦ ਉਹਨਾਂ ਨੂੰ ਜਾਣਾ ਪੈ ਰਿਹਾ। ਮਜਬੂਰੀ ਹੈ, ਬੜੀ ਦੂਰੋਂ ਆਏ ਆਪਣਾ ਸਮਾਨ ਲੈਣ ਲਈ ਤੇ ਸਮਾਨ ਤਾਂ ਉਹਨਾਂ ਨੂੰ ਲੈਣਾ ਹੀ ਪੈਣਾ ਵਾ। ਬੜੀ ਮੁਸ਼ਕਿਲ ਨਾਲ ਗੱਡੀ ਲੈ ਕੇ ਆਏ ਆ। ਹਾਂਜੀ ਸਰ, ਤੁਹਾਨੂੰ ਬਾਰਿਸ਼ ਨਾਲ ਬਹੁਤ ਪਾਣੀ ਖੜਾ ਵਾ, ਬੜੀ ਪ੍ਰੋਬਲਮ ਆ ਰਹੀ, ਗੱਡੀ ਖਰਾਬ ਹੋਣ ਦਾ ਵੀ ਡਰ ਹੈ।
ਨਮਸਕਾਰ ਜੀ। ਸਭ ਤੋਂ ਪਹਿਲਾਂ ਤਾਂ ਅਪੀਲ ਇਹ ਕਰਦੇ ਹਾਂ, ਇਹ ਪ੍ਰੋਬਲਮ ਅੱਜ ਦੀ ਨਹੀਂ ਆ, ਬਹੁਤ ਸਾਲਾਂ ਦੀ ਆ।
ਹੂੰ
ਹਰ ਸਾਲ ਮੌਨਸੂਨ ਆਣਾ ਵੀ ਆ, ਪਤਾ ਵੀ ਆ ਸਰਕਾਰਾਂ ਨੂੰ, ਤੇ ਪਤਾ ਹੋਣ ਦੇ ਬਾਵਜੂਦ ਇਸ 'ਚ ਚੀਜ਼ ਦਾ ਸਮਾਧਾਨ ਕਦੀ ਨਹੀਂ ਅੱਜ ਤੱਕ ਹੋ ਸਕਿਆ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਇਹ ਕਿੰਨੇ ਸਾਲਾਂ ਤੋਂ ਜਿਹੜੀ ਪ੍ਰੋਬਲਮ ਚੱਲਦੀ ਆ ਰਹੀ ਆ, ਦੇਖੋ ਹਰ ਸਾਲ ਮੌਨਸੂਨ ਤਾਂ ਆਣਾ ਹੀ ਆ, ਇਸ ਪ੍ਰੋਬਲਮ ਨੂੰ ਹੱਲ ਕੀਤਾ ਜਾਵੇ।
ਹੂੰ
ਗੱਡੀਆਂ ਦਾ ਤਾਂ ਨੁਕਸਾਨ ਚਲੋ ਛੱਡੋ, ਕ- ਅਸੀਂ ਪੈਸੇ ਲਾ ਕੇ ਸਹੀ ਕਰਾ ਲਾਂਗੇ, ਪਰ ਜਿਹੜਾ ਸਾਡਾ ਕਸਟਮਰਸ ਦਾ ਨੁਕਸਾਨ ਆ, ਅਸੀਂ ਵੀ ਦੁਕਾਨਦਾਰ ਆ, ਕੋਈ ਕਸਟਮਰ ਸਾਡੇ ਕੋਲ ਚਾਰ ਦਿਨ ਤੋਂ ਬਾਜ਼ਾਰ 'ਚ ਨਹੀਂ ਆ ਰਿਹਾ, ਕਿਉਂ? Because of ਪਾਣੀ ਬਹੁਤ ਖੜਾ ਆ। ਸੋ ਅਸੀਂ ਇਹੀ ਅਪੀਲ ਕਰਦੇ ਇੱਕ ਆਮ ਨਾਗਰਿਕ ਹੋਣ ਦੇ ਕਰਕੇ ਕਿ ਇਸ ਸਮੱਸਿਆ ਦਾ ਜਲਦੀ ਸਮਾਧਾਨ ਕੀਤਾ ਜਾਵੇ ਤੇ ਸ- ਅਸੀਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਕਰਾਂਗੇ।
ਹੂੰ
ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਇਹਦਾ ਸਮਾਧਾਨ ਜਲਦੀ ਤੋਂ ਜਲਦੀ ਲੱਭਿਆ ਜਾਵੇ।
ਕੱਢਣਾ ਪੁੱਤ ਕਿੱਦਾਂ, ਇੱਥੇ ਖੜੇ ਕਰਕੇ ਅੱਗੇ ਸਮਾਨ ਲਿਆਉਣ ਜਾਣਾ ਪੈਣਾ, ਹੋਰ ਕੀ ਕਰਨਾ ਹੁਣ।
ਫਿਰ ਪਾਣੀ 'ਚ ਤੁਹਾਡੇ ਪੈਰ ਡੁੱਬ ਜਾਣੇ ਆ ਤੇ ਪਾਣੀ ਜਿੱਦਾਂ ਗੰਦਾ ਹੁੰਦਾ ਵਾ, ਉਹਨਾਂ ਪ੍ਰੋਬਲਮਸ ਹੁੰਦੀਆਂ ਵਾ।
ਪ੍ਰੋਬਲਮ ਤਾਂ ਹੁਣ ਹੈਗੀ, ਹੁਣ ਬਰਸਾਤ ਹੀ ਇੰਨੀ ਹੋ ਰਹੀ ਹੈ ਤੇ ਕੀ ਕਰ ਸਕਦੇ ਹਾਂ।
ਸਮਾਨ ਲੈਣਾ ਵੀ ਜ਼ਰੂਰੀ ਆ।
ਸਮਾਨ ਵੀ ਜ਼ਰੂਰੀ ਲੈਣਾ, ਬਰਸਾਤ ਵੀ।
ਕਿੰਨੀ ਕੁ ਪ੍ਰੋਬਲਮ ਆ ਰਹੀ ਹੈ, ਜਿਹੜੇ ਲੋਕ ਆ ਜਾ ਰਹੇ ਆ, ਉਹਨਾਂ ਦਾ ਕੰਮ ਖਰਾਬ ਹੋ ਰਿਹਾ ਵਾ।
ਦੇਖੋ ਨਾ, ਹੁਣ ਲੈਣ ਆਏ ਆ ਪਿੰਡੋਂ ਸਮਾਨ ਲੈਣ ਆਏ ਆ, ਸਮਾਨ ਤੇ ਲੈ ਕੇ ਜਾਣਾ ਨਾ ਬੇਟਾ।
ਹੂੰ
ਤੇ ਹੁਣ ਬਰਸਾਤ ਦਾ ਹੁਣ ਇਹ ਵਸ ਕਿਸੇ ਦਾ ਵੀ ਹੈ ਨਹੀਂ, ਹੁਣ ਸ਼ਾਇਦ ਪਾਣੀ ਜ਼ਿਆਦਾ ਬਰਸਾਤ, ਸੀਵਰੇਜ ਛੋਟੇ ਨੇ, ਪੁਰਾਣੇ ਸੀਵਰੇਜ ਪਏ ਨੇ ਤੇ ਨਹੀਂ ਪਾਣੀ ਲੰਘ ਰਿਹਾ ਪੂਰਾ।
ਥੋੜ੍ਹੀ ਬਾਰਿਸ਼ ਹੁੰਦੀ, ਇਹ ਭਰ ਜਾਂਦਾ ਆ ਪੂਰਾ। ਅਸੀਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਇੱਥੋਂ ਦੇ ਐਮ ਸੀ ਆ, ਜੋ ਵੀ ਜਿਹਦੇ ਅੰਡਰ ਆਉਂਦਾ ਆ, ਉਹ ਇੱਥੇ ਗੌਰ ਕਰਨ ਜੀ।
ਤੇ ਬਾਰਿਸ਼ ਨਾਲ ਕਿੰਨਾ ਕੁ ਲੋਸ ਹੋ ਗਿਆ, ਕੰਮ ਨਹੀਂ ਹੋ ਪਾ ਰਿਹਾ ਸੀ ਤੁਹਾਡਾ?
ਬਾਰਿਸ਼ ਬਾਰਿਸ਼ ਨਾਲ ਮੈਮ ਲੋਸ ਇੰਨਾ ਕੁ ਹੋ ਰਿਹਾ ਹੈ ਕਿ ਕਸਟਮਰ ਨਹੀਂ ਆ ਰਹੇ ਦੁਕਾਨਾਂ 'ਤੇ ਸਾਡੇ। ਅਸੀਂ ਵੀ ਹੁਣ ਦੇਖੋ ਸਮਾਨ ਲੈਣ ਆਏ ਹਾਂ, ਹੁਣ ਉੱਥੋਂ ਤਾਂ ਜਾਣ ਨੂੰ ਹੈ ਨਹੀਂ ਰਸਤਾ।
ਹੂੰ ਔਰ ਸਾਰਾ ਸਮਾਨ ਮੇਨ ਮਿਲਦਾ ਹੀ ਇੱਥੋਂ ਆ।
ਜੇ ਅਸੀਂ ਮੇਨ ਮਾਰਕੀਟ ਹੀ ਇਹ ਹੈ ਜੀ ਸਾਡੇ। ਹੁਣ ਜੇ ਕਹਿ ਲਓ ਜੀ ਕਾਰਪੈਂਟਰ ਦਾ ਸਮਾਨ ਲੈਣਾ ਆ ਜਾਂ ਕੋਈ ਹੋਰ ਮਕੈਨੀਕਲ ਮਸ਼ੀਨਰੀ ਲੈਣੀ ਹੈ, ਕੋਈ ਟੂਲ ਲੈਣਾ ਹੈ, ਉਹ ਸਾਰਾ ਇੱਥੋਂ ਮਿਲਦਾ ਜੀ। ਇੱਥੇ ਹੁਣ ਅੰਦਰ ਜਾਣ ਨੂੰ ਰਸਤਾ ਹੈ ਨਹੀਂ ਗਾ ਜੀ।
ਹੂੰ ਅੰਕਲ, ਤੁਹਾਨੂੰ ਕੀ ਪ੍ਰੋਬਲਮ ਆਈਆਂ ਜਿੱਦਾਂ ਬਾਰਿਸ਼ ਨਾਲ ਬਹੁਤ ਪਾਣੀ ਖੜਾ ਵਾ, ਨੁਕਸਾਨ ਹੋ ਰਿਹਾ ਲੋਕਾਂ ਦੇ?
ਪਾਣੀ ਪਾਣੀ ਬਹੁਤ ਬਾਜ਼ਾਰ ਦੇ ਵਿੱਚ ਖੜ੍ਹਦਾ, ਸੜਕਾਂ ਤਾਂ ਸਾਰੀਆਂ ਟੁੱਟੀਆਂ ਬਾਜ਼ਾਰ ਦੇ ਵਿੱਚ, ਜਿੰਨੀਆਂ ਘੁੰਮ ਕੇ ਦੇਖ ਲਓ ਸਾਰੀਆਂ ਦਾ ਬਹੁਤ ਮੰਦਾ ਹਾਲ ਆ। ਜਿੰਨਾ ਕਹਿੰਦੇ ਸੀ ਨਾ ਇਹਨੂੰ ਫਗਵਾੜੇ ਦਾ ਨਕਸ਼ਾ ਹੀ ਬਦਲ ਦਿਆਂਗੇ, ਨਕਸ਼ਾ ਬਦਲਣ ਦੀ ਬਜਾਏ ਬਿਲਕੁਲ ਹੀ ਬੇੜਾ ਬੈਠਾ ਆ। ਫਗਵਾੜੇ ਦਾ ਤਾਂ ਬਿਲਕੁਲ ਹੀ ਬਹਿ ਗਿਆ ਆ। ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਸੇ ਬਾਜ਼ਾਰ ਦੇ ਵਿੱਚ ਨਹੀਂ ਜਾ ਸਕਦੇ ਕੋਈ ਮਾਰਕੀਟ ਕਰਨ।
ਹੂੰ
ਗਊਸ਼ਾਲਾ ਲੈ ਲਓ, ਆਹ ਬਾਜ਼ਾਰ ਤੁਹਾਡੇ ਸਾਹਮਣੇ ਹੈਗਾ, ਕਿਸੇ ਪਾਸੇ ਨਿਕਲ ਜਾਓ, ਗੱਡੀਆਂ ਦਾ ਕੱਢਣਾ ਕਰਨਾ ਬੜਾ ਔਖਾ ਹੋ ਜਾਂਦਾ।
ਹਾਂ ਹਾਂ
ਬਾਰਿਸ਼ ਇੰਨੀ ਜ਼ਿਆਦਾ ਸੀਗੀ ਤੇ ਪਾਣੀ ਬਹੁਤ ਖੜਾ ਜਗ੍ਹਾ ਜਗ੍ਹਾ, ਪੈਰ ਵੀ ਵਿੱਚ ਡੁੱਬ ਜਾਂਦੇ ਆ ਪਾਣੀ ਦੇ ਵਿੱਚ, ਗੰਦੇ ਪਾਣੀ 'ਚ ਪੈਰ ਲਾਣੇ ਪੈਂਦੇ ਆ, ਉਹਦੇ ਬਾਰੇ ਦੱਸੋ ਥੋੜਾ।
ਹਾਂ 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 ਹਾਂ। ਉਹਦੇ ਬਾਰੇ ਬੇਟੇ ਮੈਂ ਤਾਂ ਆਪ ਵੀ ਇੰਨੀ ਮੁਸ਼ਕਲ ਨਾਲ ਆਈ ਹਾਂ। ਬੈਂਕ ਦੇ ਬਿਲਕੁਲ ਕੋਲ ਆ ਕੇ ਮੈਂ ਟੈਂਪੂ ਵਾਲੇ ਨੂੰ ਕਿਹਾ, ਵੀਰ ਮੈਨੂੰ ਪਾਣੀ ਦੇ ਵਿੱਚੋਂ ਟੈਂਪੂ 'ਚ ਬਿਠਾ ਕੇ ਲੰਘਾ ਦਿਓ। ਘਰੋਂ ਮੈਂ ਚੱਲ ਕੇ ਪੈਦਲ ਆਈ ਹਾਂ। ਮੈਂ ਕਿਹਾ ਪਤਾ ਨਹੀਂ ਇਹ ਕੋਈ ਬਾਰਿਸ਼ ਦੇ ਕਰਕੇ ਬੈਂਕ ਵੀ ਬੰਦ ਨਾ ਹੋਵੇ, ਕੋਈ ਐਸੀ ਵਜ੍ਹਾ ਨਾ ਹੋਵੇ ਵੀ ਮੈਂ ਪੈਸੇ ਵੀ ਨਹੀਂ ਬੈਂਕ ਤੋਂ ਮਿਲੇ, ਵੀ ਮੈਂ ਤੁਰ ਕੇ ਹੀ ਚੱਲ ਜਾਣੀ। ਮੇਰੇ ਕੋਲ ਥੋੜ੍ਹੇ ਪੈਸੇ ਤਾਂ ਸੀਗੇ ਵੀ ਉਹ ਵੀ ਖਰਚ ਦਿੱਤੇ, ਇੱਦਾਂ ਨਾ ਹੋਵੇ। ਅਤੇ ਪਾਣੀ ਦੀ ਜਿਹੜੀ ਲੋਕਾਂ ਨੂੰ ਬਹੁਤ ਮੁਸ਼ਕਲ ਹੈ, ਇਹ ਜਿਹੜੇ ਇੱਥੇ ਦੀ ਕਮੇਟੀ ਵਾਲੇ ਜਾਂ ਕੋਈ ਵੀ ਆ, ਕੁਛ ਨਾ ਕੁਛ ਕਰਨਾ ਚਾਹੀਦਾ ਕਿ ਜਿਹੜੇ ਲੋਕਾਂ ਨੂੰ ਇੰਨੀ ਮੁਸ਼ਕਲ ਨਾ ਹੋਵੇ ਕਿ ਲੋਕ ਪਾਣੀ 'ਚ ਸਾਰੇ ਪੈਰ ਕੀ ਲੱਤਾਂ ਅੱਧੀਆਂ ਅੱਧੀਆਂ ਪਾਣੀ 'ਚ ਚੱਲ ਜਾਂਦੀਆਂ, ਇੰਨਾ ਗੰਦਾ ਪਾਣੀ ਨਾਲੀਆਂ ਦਾ ਵਿੱਚ ਹੁੰਦਾ ਅਤੇ ਉਹਦੇ ਨਾਲ ਕੁਛ ਵੀ ਗਲਤ ਹੋ ਸਕਦਾ ਕਿ ਉਹ ਪਾਣੀ ਦਾ ਕਿਉਂ ਨਹੀਂ ਸੋਚਦੇ? ਕੁਛ ਨਾ ਕੁਛ ਜ਼ਰੂਰ ਸੋਚਣਾ ਚਾਹੀਦਾ ਜਿਹਦੇ ਵਿੱਚ ਸਾਰੇ ਲੋਕਾਂ ਦਾ ਭਲਾ ਹੋਵੇ।
ਹੂੰ ਤੁਸੀਂ ਇਹ ਜਗ੍ਹਾ ਦੇਖ ਰਹੇ ਹੋ ਫਗਵਾੜਾ ਦਾ ਮੇਨ ਬੱਸ ਸਟੈਂਡ, ਤੇ ਫਗਵਾੜੇ ਦੇ ਮੇਨ ਬੱਸ ਸਟੈਂਡ ਤੇ ਬਹੁਤ ਸਾਰੇ ਲੋਕ ਮਿਲੇ ਆ, ਉਹ ਗੱਲਬਾਤ ਕਰ ਰਹੇ ਆ ਤੇ ਉਹ ਕਹਿ ਰਹੇ ਆ ਕਿ ਅਗਰ ਅਸੀਂ ਪੈਦਲ ਤੁਰ ਕੇ ਵਾਕ ਕਰਕੇ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੇ ਹੁੰਦੇ ਸੀ, ਤੇ ਅੱਜ ਸਾਨੂੰ ਆਟੋ ਕਰਕੇ ਥੋੜਾ ਜਿਹਾ ਡਿਸਟੈਂਸ ਤੇ ਜਾਣਾ, ਤਾਂ ਮੇਰੇ ਖਿਆਲ ਨਾਲ ਕੁਛ ਮੀਟਰ ਦੀ ਦੂਰੀ ਤੇ ਜਾਣਾ, ਪੰਜ ਸੌ ਮੀਟਰ ਦੀ ਦੂਰੀ ਤੇ ਜਾਂ ਸੌ ਦੋ ਸੌ ਦੀ ਮੀਟਰ ਦੀ ਦੂਰੀ ਤੇ, ਫਿਰ ਵੀ ਉਹਨਾਂ ਨੂੰ ਆਟੋ ਕਰਨਾ ਪੈ ਰਿਹਾ ਵਾ। ਕਿਉਂ? ਕਿਉਂਕਿ ਪਾਣੀ ਬਹੁਤ ਖੜਾ ਵਾ ਤੇ ਪਾਣੀ ਦੇ ਨਾਲ ਬਹੁਤ ਬਿਮਾਰੀਆਂ ਲੱਗਦੀਆਂ ਵਾ। ਇਸ ਕਰਕੇ ਪਾਣੀ ਤੋਂ ਬਚਣ ਲਈ, ਜਿਹੜਾ ਪਾਣੀ ਬਹੁਤ ਜ਼ਿਆਦਾ ਗੰਦਾ ਖੜਾ ਵਾ ਰੋਡ ਤੇ, ਸੜਕਾਂ ਤੇ ਖੜਾ ਪਾਣੀ, ਤੇ ਉਹਦੇ ਕਰਕੇ ਉਹਨਾਂ ਨੂੰ ਆਟੋ ਕਰਨਾ ਪੈ ਰਿਹਾ ਵਾ, ਆਟੋ ਦੇ ਪੈਸੇ ਉਹਨਾਂ ਨੂੰ ਖਰਚਣੇ ਪੈ ਰਹੇ ਆ। ਤੇ ਉਹ ਕਹਿ ਰਹੇ ਸਾਨੂੰ ਬੜੀ ਪ੍ਰੋਬਲਮਸ ਆ ਰਹੀ ਹੈ ਇਸ ਚੀਜ਼ ਦੀ ਕਿ ਜਿੱਥੇ ਆਪਾਂ ਪੈਦਲ ਡਿਸਟੈਂਸ ਤੇ ਜਾਂਦੇ ਹੁੰਦੇ ਸੀ, ਪੈਦਲ ਵੋਕ ਕਰਕੇ ਜਾਂਦੇ ਸੀ, ਤੇ ਅੱਜ ਸਾਨੂੰ ਆਟੋ ਕਰਨੇ ਪੈ ਰਹੇ ਆ।
बहन जी, बारिश की वजह से काम नहीं हो रहा भाईजान, अब क्या करें। इस समय बारिश का मौसम, घर से निकलना बहुत मुश्किल हो जाता है।
कितना फ़र्क पड़ा ये बारिश लगातार होने की वजह से?
बहुत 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 फ़र्क पड़ा, बहुत।
काम
आज थोड़ा आज आज कुछ ठीक है, क्योंकि आज थोड़ी बारिश कम हुई है।
बारिश कम हुई है, सुबह से घर से निकल अभी भी निकल के हम भी आ रहे हैं। इस समय मानसून बहुत बेकार चल रहा है, काम धाम चल नहीं रहा है। इस समय काम धाम हो भी है भी नहीं है भाई, बाहर की पब्लिक आ नहीं रही है, गांव की पब्लिक आती तो काम भी चलता है, काम है नहीं बिल्कुल भी।
हम्म
इधर का रहने वाला नहीं हूँ।
तो आप कहाँ से आए हो?
मैं अमृतसर से आया हूँ।
कहाँ से?
अमृतसर से।
तो अमृतसर से फिर आप यहाँ पे कोई किसी काम से आए होंगे ना?
हाँ, इस किसी काम के आया हूँ इधर।
तो फिर काफ़ी दिनों से जैसे ये बारिश पड़ रही है, आपको कोई प्रॉब्लम आई बारिश की वजह से ये पानी खड़ा हुआ है?
पानी तो बहुत खड़ा है, प्रॉब्लम तो आती है, प्रॉब्लम तो बहुत ज़्यादा आती है।
क्या प्रॉब्लम आई आपको?
आपको रास्ते में पानी बहुत खड़ा है, सड़कों की प्रॉब्लम बहुत खस्ता, तो गाड़ी तो धीरे धीरे चलेगी ना, जाम तो लगेगा ही।
हम्म सभी जनों को बहुत दिक्कत आ रही है। ये अमृतसर से आए हैं, इनको भी रास्ते में बड़ा ही टाइम लग गया यहाँ पहुँचने में। ਫਗਵਾੜਾ में इनको कोई काम था। ਤੇ ਅੰਕਲ, ਜਿੱਦਾਂ ਤੁਸੀਂ ਕਿੱਥੋਂ ਆਏ ਹੋ?
ਬੱਸ ਦਾ ਸਾਂਝ ਕਲਾਂ ਤੋਂ।
ਕਿਹਦਾ ਵੇਟ ਕਰ ਰਹੇ ਹੋ?
ਬੱਸ ਦਾ।
ਤੇ ਬੱਸ ਫਿਰ ਕਦੋਂ ਆਣੀ ਤੁਹਾਡੀ?
ਪਤਾ ਨਹੀਂ ਹੁਣ ਕਦੋਂ ਆਉਣੀ ਹੈ।
ਤੁਸੀਂ ਕੀ ਲੈਣ ਆਏ ਸੀ?
ਮੈਂ ਦਵਾਈ ਲੈਣ ਆਇਆ ਸੀ।
ਦਵਾਈ ਲੈ ਲਈ?
ਹਾਂਜੀ, ਦਵਾਈ ਲੈ ਲਈ ਆ।
ਡਾਕਟਰ ਆਏ ਹੋਏ ਸੀ?
ਹਾਂਜੀ, ਆਏ ਆ।
ਤੇ ਬਾਰਿਸ਼ ਕਰਕੇ ਤੁਹਾਨੂੰ ਕੀ ਪ੍ਰੋਬਲਮ ਆਈ?
ਪ੍ਰੋਬਲਮ ਆਈ ਆ ਹੁਣ ਬੱਸ ਦੀ ਆ, ਫਿਰ ਪਾਣੀ ਖੜਾ ਇਸ ਕਰਕੇ ਟ੍ਰੈਫਿਕ ਜਾਮ ਹੋਇਆ, ਇਸ ਕਰਕੇ ਆ ਦਿੱਕਤ।
है। जब बारिश होती है तो
आपको कितना लगा कि काम में फ़र्क पड़ा है कि बारिश हो रही थी लगातार, रुकने का नाम नहीं ले रही थी, अभी थोड़ा सा रेस्ट हुआ है बारिश को, पानी बहुत खड़ा है, तो आपको क्या लगा कि आपके काम में कितना फ़र्क पड़ा?
फर्क तो जी परसों से तीन दिन लगातार हुआ, तीसरे दिन मौसम साफ है। इस समय तो काम का मद्दावारी है ही है।
अंकल ऑटो चलाते हैं, तो अंकल आपके जैसे काम पे कोई फ़र्क पड़ा कि जैसे बारिश पड़ रही थी लगातार, रुकने का नाम नहीं ले रही थी, पानी बहुत खड़ा है?
हाँ जी, काम पे काम चलता नहीं है बारिश में इस कारण, और प- सवारी आती नहीं है गांव से, ਪਿੰਡਾਂ ਪਿੰਡਾਂ 'ਚ ਸਵਾਰੀ ਆਉਂਦੀ ਨਹੀਂ ਹੈ, ਕੰਮ ਉੱਦਾਂ ਹੀ ਖੜਾ ਵਾ। ਬਹੁਤ ਬਹੁਤ ਪਾਣੀ ਪਾਣੀ ਹੋਇਆ ਪਿਆ ਸਾਰੇ ਸ਼ਹਿਰ 'ਚ, ਨਿਕਾਸੀ ਹੈ ਹੀ ਨਹੀਂ ਬਿਲਕੁਲ ਪਾਣੀ ਦੀ।
ਅੰਕਲ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਟੈਕਸੀ ਚਲਾਉਂਦਾ ਮੈਮ।
ਜਿੱਦਾਂ ਬਾਰਿਸ਼ ਕਰਕੇ ਪਾਣੀ ਖੜਾ, ਤੁਹਾਨੂੰ ਕਿੰਨੀ ਕੁ ਪ੍ਰੋਬਲਮ ਆਈ ਕੰਮ ਦੇ ਵਿੱਚ?
ਸਾਨੂੰ ਤਾਂ ਬਹੁਤ ਪ੍ਰੋਬਲਮ ਆਈ ਹੈ, ਜਿੱਧਰ ਨੂੰ ਜਾਂਦੇ ਪਾਣੀ ਪਾਣੀ, ਗੱਡੀਆਂ ਦੇ ਵਿੱਚ ਪਾਣੀ ਭਰ ਜਾਂਦਾ। ਪ੍ਰਸ਼ਾਸਨ ਕੋਈ ਇਹਦੇ ਵੱਲ ਧਿਆਨ ਨਹੀਂ ਦਿੰਦਾ। ਜਿੱਥੇ ਦੇਖੋ ਪਾਣੀ ਭਰਿਆ ਆ ਅਤੇ ਉਹਦੇ ਕਰਕੇ ਵੀ ਹਰੇਕ ਦੇ ਕੰਮ ਨੂੰ ਫਰਕ ਪੈਣਾ ਹੀ ਪੈਣਾ ਆ, ਕਿਉਂਕਿ ਪੈਂਦਾ ਹੀ ਪੈਂਦਾ।
ਹੂੰ
ਹੁਣ ਦੇਖੋ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਆ, ਸਵਾਰੀ ਪਿੰਡ ਤੋਂ ਆਊਗੀ ਅਤੇ ਤਦ ਹੀ ਸਾਡੇ ਕੋਲ ਆਊਗੀ, ਅਸੀਂ ਕਿਤੇ ਛੱਡ ਕੇ ਆਵਾਂਗੇ। ਕਾਫੀ ਜਾਣੀ ਕਿ ਫਰਕ ਪੈਂਦਾ ਇਹਨਾਂ ਦਾ। ਜਿੱਦਾਂ ਹੁਣ ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ ਪਈ ਆ ਅਤੇ ਹਾਲਾਤ ਖਰਾਬ ਹੀ ਆ ਸਾਰੇ ਪਾਸੇ। ਹੁਣ ਮੈਂ ਇੱਧਰੋਂ ਅੰਮ੍ਰਿਤਸਰ ਵੱਲੋਂ ਆਇਆ ਅਤੇ ਉੱਧਰ ਹਲੇ ਪਾਣੀ ਹੈ ਨਹੀਂ। ਜਿਉਂ ਆਪਣੇ ਆਪਾਂ ਇੱਥੋਂ ਹਵੇਲੀ ਤੋਂ ਚੱਲ ਪਈਏ ਫਗਵਾੜੇ ਨੂੰ ਆਉਂਦੇ ਹਰੇਕ ਚੌ ਹਰੇਕ ਪੁਲ ਦੇ ਥੱਲੇ ਪਾਣੀ, ਕਿਉਂਕਿ ਨਿਕਾਸ ਹੀ ਨਹੀਂ ਪਾਣੀ ਦਾ। ਨਿਕਾਸ ਗੌਰਮੈਂਟ ਨਾਲ ਕਰੂਗੀ ਤਾਂ ਹੋਊਗਾ। ਹਲੇ ਉਹ ਸਾਹਮਣੇ ਦੇਖ ਲਓ ਕਿੰਨਾ ਪਾਣੀ ਖੜ੍ਹਾ ਆਪਣੇ, ਜਦ ਕਿ ਹਲੇ ਆਪਣੇ ਸਵੇਰ ਦੀ ਬਾਰਿਸ਼ ਪੰਜ ਛੇ ਘੰਟੇ ਦੀ ਰੁਕੀ ਪਈ ਆ।
ਹੂੰ ਬਿਲਕੁਲ। ਹੂੰ
ਅਤੇ ਇੱਦਾਂ ਦੇ ਜਾਣੀ ਕਿ ਹਾਲਾਤ ਹੈ, ਗੌਰਮੈਂਟ ਨੂੰ ਇਹਦੇ ਬਾਰੇ ਕੁਛ ਸੋਚਣਾ ਚਾਹੀਦਾ।
ਵੀ ਪਾਣੀ ਦਾ ਜਿੱਦਾਂ ਅਸੀਂ ਪੁਲ ਬਣਾ ਲਿਆ, ਠੀਕ ਆ, ਬਹੁਤ ਵਧੀਆ ਆ, ਵੀ ਟ੍ਰੈਫਿਕ ਨੂੰ ਫਰਕ ਆ, ਪਰ ਥੋੜ੍ਹਾ ਜਿਹਾ ਪਾਣੀ ਦਾ ਨਿਕਾਸ ਵੀ ਨਾਲ ਹੋਣਾ ਚਾਹੀਦਾ।
ਹੂੰ
ਜਿੱਧਰ ਨੂੰ ਚੱਲੋ ਸ਼ਹਿਰ 'ਚ ਪਾਣੀ ਪਾਣੀ ਹੈ, ਸ਼ਹਿਰ ਸਾਰਾ ਡੁੱਬਿਆ ਪਿਆ, ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਦੇ ਰਿਹਾ ਕਿਸੇ ਪਾਸੇ ਨੂੰ।
ਦਾ ਬਾਰਿਸ਼ ਪੈ ਰਹੀ ਲਗਾਤਾਰ, ਹਟਣ ਦਾ ਨਾਮ ਨਹੀਂ ਲੈ ਰਹੀ ਸੀ, ਹੁਣੇ ਥੋੜੀ ਰਾਹਤ ਮਿਲੀ ਬਾਰਿਸ਼ ਤੋਂ।
ਹਾਂ ਹਾਂਜੀ।
ਤੇ ਫਿਰ ਕੋਈ ਫਰਕ ਪਿਆ ਕੰਮ ਦੇ ਵਿੱਚ?
ਹਾਂ, ਕੰਮ 'ਚ ਪੈਂਦਾ ਫਿਰ, ਪਰਸੋਂ ਦੀ ਬਾਰਿਸ਼ ਹੋ ਰਹੀ, ਫਿਰ ਲੋਕ ਜਾਣ ਆਉਣ 'ਚ ਜਾਂ ਕੰਮ 'ਚ ਪ੍ਰੋਬਲਮ ਤਾਂ ਹੁੰਦੀ ਆ।
ਜਿੱਦਾਂ ਹੁਣ ਤੁਸੀਂ ਹਸਪੀਟਲ ਆਏ ਸੀਗੇ, ਫਿਰ ਹਸਪੀਟਲ ਨਹੀਂ ਆ ਪਾ ਰਹੇ ਸੀ ਤੁਸੀਂ?
ਹਾਂਜੀ ਹਾਂਜੀ, ਹੋਸਪਿਟਲ ਦਵਾਈ ਲੈਣ ਆਏ ਸੀਗੇ। ਹਾਂਜੀ, ਜਿੱਦਾਂ ਕੱਲ੍ਹ ਆਉਣਾ ਸੀ, ਫਿਰ ਕੱਲ੍ਹ ਆ ਨਹੀਂ ਹੋਇਆ, ਇੰਨੀ ਬਾਰਿਸ਼ ਜ਼ਿਆਦਾ ਹੋ ਰਹੀ ਸੀ, ਪਾਣੀ ਭਰਿਆ ਗਲੀਆਂ ਦੇ ਵਿੱਚ ਇੰਨਾ ਇੰਨਾ, ਇਸ ਕਰਕੇ ਫਿਰ ਅੱਜ ਆਏ।
ਮਤਲਬ ਬਾਰਿਸ਼ ਕਰਕੇ ਹਸਪੀਟਲ ਵੀ ਨਹੀਂ ਸੀ ਆ ਪਾ ਰਹੇ ਕਿਉਂਕਿ ਬਾਰਿਸ਼ ਇੰਨੀ ਤੇਜ਼ ਸੀਗੀ, ਆਣਾ ਵੀ ਐਕਟਿਵਾ ਤੇ ਸੀਗਾ, ਬੜੀ ਪ੍ਰੋਬਲਮ ਆ ਰਹੀ ਸੀ ਇਹਨਾਂ ਨੂੰ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਅ, ਤੁਸੀਂ ਕੀ ਕੰਮ ਕਰਦੇ ਹੋ?
ਮੈਡਮ ਟੇਲਾਂ ਦਾ ਕਰਦੇ ਹਾਂ।
ਤੇ ਫਿਰ ਟਾਈਲਾਂ ਦਾ ਕੰਮ ਤਾਂ ਬਾਰਿਸ਼ 'ਚ ਹੁੰਦਾ ਨਹੀਂ ਨਾ ਹੋਣਾ?
ਹਾਂਜੀ ਹਾਂਜੀ, ਨਹੀਂ ਮੈਮ।
ਫਿਰ ਕੰਮ ਦੇ ਵਿੱਚ ਤੁਹਾਨੂੰ ਪ੍ਰੋਬਲਮ ਆਈ ਕੋਈ?
ਬਹੁਤ ਜ਼ਿਆਦਾ ਜੀ, ਮੁਸ਼ਕਿਲ ਆ ਬਹੁਤ, ਬਾਰਿਸ਼ ਕਰਕੇ ਬਹੁਤ ਮੁਸ਼ਕਿਲ ਆ। ਅਗਲੇ ਮਨਾ ਕਰ ਦਿੰਦੇ ਟਾਇਲ ਵਿੱਚ, ਜਿੱਦਾਂ ਬਾਰਿਸ਼ ਹੋ ਰਹੀ ਹੈ ਜੀ, ਉਸ ਕਰਕੇ ਮਨਾ ਆ ਜੀ।
ਹੂੰ ਕਿਉਂਕਿ ਬਾਰਿਸ਼ ਦੇ ਵਿੱਚ ਟਾਇਲ ਟਿਕ ਨਹੀਂ ਪਾਣੀ, ਸੋ ਉਹਨਾਂ ਨੇ ਮਨਾ ਕਰ ਦਿੱਤਾ ਹੋਣਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਸਾਰੇ ਸਭ ਵਾਸਤੇ ਮੁਸ਼ਕਿਲ ਹੈ ਜੀ, ਬਾਰਿਸ਼ ਕਰਕੇ ਬਹੁਤ ਮੰਦਾ ਹਾਲ ਆ ਸਭ ਦਾ।
ਹੂੰ
ਅਤੇ ਇਹਦੇ ਵਾਸਤੇ ਸੋਚਣਾ ਚਾਹੀਦਾ ਸਰਕਾਰ ਨੂੰ। ਹਾਂਜੀ।
ਹਾਂਜੀ ਅੰਕਲ, ਤੁਸੀਂ ਅ, ਰਿਕਸ਼ਾ ਚਲਾਉਂਦੇ ਹੋ?
ਹਾਂਜੀ, ਰਿਕਸ਼ਾ ਚਲਾਉਂਦੇ।
ਤੇ ਫਿਰ ਜਿੱਦਾਂ ਬਾਰਿਸ਼ ਕਰਕੇ ਪਾਣੀ ਬਹੁਤ ਖੜਾ ਵਾ, ਸਵਾਰੀਆਂ ਦਾ ਕਿੱਦਾਂ, ਮਤਲਬ ਸਹੀ ਕੰਮ ਚੱਲ ਰਿਹਾ?
ਨਹੀਂ ਜੀ, ਸਵਾਰੀ ਆਟੋ 'ਤੇ ਜਾਂਦੀ ਆ, ਰਕਸ਼ੇ 'ਤੇ ਬਹਿੰਦੀ ਨਹੀਂ। ਅੱਗੇ ਰਕਸ਼ੇ 'ਤੇ ਬਹਿੰਦੀਆਂ ਸੀਗੀਆਂ, ਹਾਕਾਂ ਮਾਰਦੀਆਂ ਸੀ। ਹੁਣ ਕਹਿੰਦੀਆਂ ਰਕਸ਼ੇ ਵਾਲੇ ਵੀ ਆ ਜਾਓ ਚੱਲੀਏ ਬੱਸ ਅੱਡੇ ਭੈਣ ਜੀ, ਉਹ ਕਹਿੰਦੇ I T ਰਕਸ਼ੇ 'ਤੇ ਜਾਣਾ, ਕੰਮ ਹੈ ਨਹੀਂ ਗਾ।
ਅੱਛਾ, ਆਟੋ 'ਚ ਜਾਣਾ ਜ਼ਿਆਦਾ ਪਸੰਦ ਕਰਦੇ ਆ, ਰਿਕਸ਼ੇ ਦੇ ਵਿੱਚ ਘੱਟ ਸਵਾਰੀ ਬਹਿੰਦੀ ਆ ਤੇ ਬੜੀ ਪ੍ਰੋਬਲਮ ਹੁੰਦੀ ਆ, ਕੰਮ ਦੇ ਵਿੱਚ ਬਹੁਤ ਘਾਟਾ ਪੈ ਰਿਹਾ ਇੱਦਾਂ।
ਹਾਂਜੀ। ਹਾਂ, ਅੱਗੇ ਜਦੋਂ ਰਕਸ਼ਾ ਸੀਗਾ ਨਹੀਂ ਸੀਗਾ, ਉਦੋਂ ਸਵਾਰੀ ਹਾਕਾਂ ਮਾਰਦੀ, ਭਾਈ ਸਾਨੂੰ ਛੱਡਿਆ ਪਹਿਲਾਂ। ਹੁਣ ਰਕਸ਼ੇ ਨੂੰ ਮੂੰਹ ਹੀ ਨਹੀਂ ਕਰਦੇ ਕਿ ਨਹੀਂ। ਇਸ ਕਰਕੇ ਜੇ ਕੋਈ ਗੇੜਾ ਮਿਲ ਗਿਆ ਠੀਕ ਹੈ, ਨਹੀਂ ਤਾਂ ਨਹੀਂ।
ਹੂੰ ਇਹ ਵੀ ਬੜਾ ਸੀਰੀਅਸ ਟੌਪਿਕ ਆ।
ਉਹ ਦੇਖ ਲਓ, ਹੁਣ ਸਵਾਰੀ ਗਈ ਆ ਰਕਸ਼ੇ ਜਾਣੀ, ਉਹ ਟੀ ਰਕਸ਼ੇ ਜਾ ਕੇ ਬਹਿ ਕੇ ਚਲੇ ਗਈ। ਇੱਥੇ ਖੜੇ ਸਵੇਰ ਦੇ, ਹਲੇ ਬੋਹਣੀ ਨਹੀਂ ਹੋਈ।
ਹੂੰ ਹਾਂਜੀ ਅੰਕਲ, ਤੁਹਾਡਾ ਕਿੱਦਾਂ ਕੰਮ ਸਹੀ ਚੱਲ ਰਿਹਾ?
ਕੰਮ ਕਾਰ ਬਹੁਤ, ਪਾਣੀ ਬਹੁਤ ਕ ਕਰਕੇ ਕ- ਕੰਮ ਬਹੁਤ ਮੰਦੇ ਆ ਬੇਟੇ, ਕੋਈ ਨਹੀਂ ਪੁੱਛਦਾ।
ਬਾਰਿਸ਼ ਕਰਕੇ ਪਾਣੀ ਖੜਾ ਵਾ।
ਕੰਮ ਕਾਰ ਬਹੁਤ ਮੰਦੇ ਜ਼ਿਆਦਾ ਹੀ ਆ। ਕੋਈ ਬੈਟਰੀ ਵਾਲੇ ਬਹੁਤ ਹੋ ਗਏ ਆ, ਇਸ ਕਰਕੇ ਸਵਾਰੀ ਵੀਹ ਵੀਹ ਰੁਪਏ ਚੱਕਦੇ ਆ, ਸਾਡੇ ਕੋਲ ਸਵਾਰੀ ਆਉਂਦੀ ਘੱਟ ਆ, ਇਸ ਕਰਕੇ ਬਹੁਤ ਕੰਮ ਮੰਦੇ ਆ। ਦਿਹਾੜੀ ਵੀ ਸੌ, ਦੋ ਸੌ, ਡੇਢ ਸੌ ਮਸੀਂ ਬਣਦਾ, ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਬੇਟੇ।